ਸਭੀ ਮੰਨ ਲਿਓ ਕਿ ਡੀਏਜੀ ਸਿਕੰਦਰ ਸਿੰਘ ਆਈਪੀਐਸ ਅਤੇ ਸਾਡੇ ਮੰਨ ਲਿਓ ਐਸਐਸਪੀ ਸਾਹਿਬ ਸਰਦਾਰ ਮਨਿੰਦਰ ਸਿੰਘ ਆਈਪੀਐਸ ਇਹਨਾਂ ਦੇ ਸਰਥ ਹਦੈਤਾਂ ਤੇ ਜਿਹੜਾ ਇੱਕ ਜਿਸ ਤਰ੍ਹਾਂ ਯੁੱਧ ਨਸ਼ਾਵੂਤ ਚੱਲ ਰਿਹਾ ਹੈ ਅਤੇ ਆਮਸ ਐਕਟ ਦੇ ਤਹਿਤ ਕੋਸ਼ਿਸ਼ ਜਿਹੜੀਆਂ ਸਮਗਲਰ ਗਤੀਵਿਧੀਆਂ ਜਿਹੜੀਆਂ ਬਾਰਡਰ ਤੇ ਕਰਦੇ ਉਹਨਾਂ ਤਹਿਤ ਸਾਨੂੰ ਕੱਲ ਮੁਖ ਅਫਸਰ ਸਾੜਾ ਜਿਹੜਾ ਕੰਡਾ ਸਾਡੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਇੱਕ ਨੌਜਵਾਨ ਜਿਹੜਾ ਵਾ ਧੀਰੇਸ਼ ਕੁਮਾਰ ਹੈ ਇਹ ਵਾਸੀ ਸੰਗਰੂਰ ਦਾ ਧੀਰੇਸ਼ ਸ਼ਰਮਾ ਇਹ ਜਿਹੜਾ ਅਸਲੇ ਦਾ ਕਾਰੋਬਾਰ ਕਰਦਾ ਔਰ ਇਹ ਕੋਈ ਖੇਪ ਲੈਣ ਵਾਸਤੇ ਬਾਰਡਰ ਸਾਈਡ ਨੂੰ ਆਇਆ ਔਰ ਸਾਡੀ ਇਨਫੋਰਮੇਸ਼ਨ ਸਹੀ ਹੁੰਦੇ ਹੋਇਆ ਤੁਰੰਤ ਸਾਡੇ ਐਸਐਸਓ ਅਤੇ ਉਹਦੀs ਟੀਮ ਨੇ ਅਮਨ ਉਹਨਾਂ ਨੇ ਇਹਨੂੰ ਇਨਟਰਸੈਪਟ ਕੀਤਾ ਔਰ ਇਹਨੂੰ ਰੋਕੇ ਦੀ ਜਿਹੜੀ ਆ ਤਲਾਸ਼ੀ ਲਈ ਇਹਦੇ ਕੋਲੋਂ ਤਿੰਨ ਪਿਸਟਲ 32 ਬੋਰ ਮੈਗਜ਼ੀਨ ਸਮੇਤ ਦੋ ਗਲੌਕ ਪਿਸਟਲ 9mm ਦੇ ਤੇ ਇੱਕ Honda City ਕਾਰ BB 13 AK 1339 ਅਤੇ 3000 ਦੇ ਪਾਕਟ ਚੋਂ ਡਰਗ ਮੰਨੀ ਵੀ ਮਿਲ ਗਿਆ ਇਹਨੂੰ ਗ੍ਰਫਤਾਰ ਕੀਤਾ ਇੱਕ ਇੱਕੋ ਮੋਬਾਈਲ ਫੋਨ ਵੀ ਮਿਲਿਆ ਇਹਦੇ ਟੈਂਪ ਅਸੀਂ ਥਾਣਾ ਘ੍ਰੇਂਡਾ ਵਿਖੇ 161 ਨੰਬਰ ਮਕਦਮਾ ਜਿਹੜਾ ਅੰਡਰ ਸੈਕਸ਼ਨ 25 59 ਆਰਮ ਸੈਕਟਰ ਦੇ ਤਹਿਤ ਦਰਜ ਕੀਤਾ ਔਰ ਇਹ ਪੰਜ ਪਿਸਟਲਸ ਜਿਹੜੇ ਆ ਇਹ ਪਾਰੋਂ ਜਿਹੜੀ ਆ ਪਾਕਿਸਤਾਨ ਸਾਈਡ ਤੋਂ ਕਨਸਾਈਨਮੈਂਟ ਲੈ ਕੇ ਆਇਆ ਸੀਗਾ ਉਹ ਅਸੀਂ ਇਹਨੂੰ ਜਿਹੜਾ ਵਾ ਤਬੋਝ ਲਿਆ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਚੱਲ ਰਹੀ ਆ ਕੁਝ ਹੋਰ ਬੰਦਿਆਂ ਦੇ ਨਾਮ ਨੇ ਉਹਨਾਂ ਨੂੰ ਅਸੀਂ ਜਲਦੀ ਗ੍ਰਿਫਤਾਰ ਕਰਾਂਗੇ ਇਹਨੇ ਡਾਇਰੈਕਟ ਪਾਕਿਸਤਾਨ ਤੋਂ ਮੰਗਵਾਈ ਸੀ ਜਾਂ ਇੱਥੋਂ ਕਿਸੇ ਦੇ ਥਰੂ ਮਾਲ ਆਂਦਾ ਹੀ ਉਹਨਾਂ ਕੋਲੋਂ ਲੰਘਦਾ ਨਹੀਂ ਨਹੀਂ ਇਹਨੇ ਡਾਇਰੈਕਟ ਮੰਗਾਇਆ ਔਰ ਇਹ ਅੱਗੇ ਵੀ ਕਨਸਾਈਨਮੈਂਟਾਂ ਲੈ ਚੁੱਕਾ ਸਾਡੇ ਜਿਹੜਾ ਸੰਝੇ 'ਚ ਪਹਿਲੀ ਵਾਰੀ ਆਇਆ ਇਹਦੀ ਅਸੀਂ ਨਿਸ਼ਾਨਬਿੰਗ ਕਰ ਰਹੇ ਹਾਂ ਗਾਹ ਦੇ ਤੋਂ ਤਾਂ ਗੱਲ ਸੀ ਕੋਈ ਚੱਲ ਤਾਂ ਉਹ ਐਸੋ ਲੇ ਡਿਸਕਲੋਜ਼ ਨਹੀਂ ਕਰ ਸਕਦੇ ਅਸੀਂ ਕਿਉਂਕਿ ਉਹ ਫਿਰ ਭੱਜਣਗੇ ਸਾਰੇ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਉਹ ਵੀ ਤੁਹਾਨੂੰ ਜਲਦੀ ਉਹਦਾ ਖੁਲਾਸਾ ਕਰਾਂਗੇ ਉਹਨਾਂ ਨੂੰ ਫੜ ਕੇ ਜੇ ਲੋਕਲ ਪਰਸਨ ਦੇ ਵੀ ਕਿਸੇ ਦੀ ਹੈਲਪ ਲੈਂਦਾ ਹੋਏਗਾ ਬਾਰਡਰ ਏਰੀਆ ਦੇ ਵਿੱਚ ਉਹ ਕਰ ਰਹੇ ਉਹ ਛਾਣਬੀਨ ਕਰ ਰਹੇ ਤੇ ਮੋਬਾਈਲ ਨੂੰ ਜਿਹੜਾ ਵਾ ਕਰ ਰਹੇ ਆ ਚੈੱਕ ਸਾਰਾ ਇਹ ਡਰੋਨ ਰਹੀ ਅੱਗੇ ਆ ਕੋ ਬੰਦਾ ਹਾਂਜੀ ਹਾਂਜੀ ਇਹ ਕਿੰਨੇ ਟਾਈਮ ਤੋਂ ਪਿੱਛੇ ਕੰਮ ਕਰ ਰਹੇ ਆ ਦੇਖੋ 7-8 ਕੰਸਾਈਨਮੈਂਟਸ ਸੇ ਪਹਿਲਾਂ ਲੈ ਆਇਆ ਵਾ ਕਾਫੀ ਦੇਰ ਤੋਂ ਕਰ ਰਿਹਾ ਸੋ ਐਸੇ ਬੇਸਿਕਲੀ ਕੰਮ ਕੀ ਕਰਦਾ ਸੀ ਇਹ ਵਿਲੜ ਕਿਸਮ ਦਾ ਹੈ ਇਸੇ ਕਿਸਮ ਦਾ ਹੀ ਸਮਗਰਾਨਾ ਸਬੰਧ ਹੈ ਇਹ ਜਿਹੜਾ ਬਾਹਰ ਤੋਂ ਮਨ ਆਉਦਾ ਹੈ ਸਮਾਨ